ਕਿ ਪਰਮਿੰਦਰ Goldy ਹੋਰਾਂ ਨੂੰ ਜਿਹੜਾ ਆ ਵਧੇਰੇ ਪਾਵਰਾਂ ਦਿੱਤੀਆਂ ਗਈਆਂ, ਇਸ ਤੋਂ ਕਿਤੇ ਨਾ ਕਿਤੇ ਅਨਮੋਲ ਗਗਨ ਮਾਨ ਨਾ ਖੁਸ਼ ਸੀਗੇ। Ranjit Gill ਹੋਰਾਂ ਨੂੰ ਇਲੈਕਸ਼ਨ ਲੜਾਈ ਜਾ ਸਕਦੀ ਆ ਆਮ ਆਦਮੀ ਪਾਰਟੀ ਵੱਲੋਂ। ਇਹ ਅਸਤੀਫਾ ਅੰਡਰ ਪ੍ਰੈਸ਼ਰ ਦਿੱਤਾ ਗਿਆ ਹੈ, ਇਹ ਅਸਤੀਫਾ ਪਾਰਟੀ ਦੇ ਵੱਲੋਂ ਲਿਆ ਗਿਆ ਹੈ। ਅਨਮੋਲ ਗਗਨ ਮਾਨ ਹੁਰੀ ਤੰਗ ਹੀ ਇੰਨੇ ਆ ਚੁੱਕੇ ਸੀ ਕਿ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈਗਾ। ਅਨਮੋਲ ਗਗਨ ਮਾਨ ਨਾ ਖੁਸ਼ੀ ਇੰਨੇ ਸੀ ਕਿ ਉਹਨਾਂ ਦੇ ਕੰਮ ਨਹੀਂ ਸੀ ਹੋ ਰਹੇ, ਉਹਨਾਂ ਦੀ ਕੋਈ ਗੱਲ ਨਹੀਂ ਸੀ ਸੁਣ ਰਿਹਾ, ਇਸ ਕਰਕੇ ਜਿਹੜਾ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਚਾਰ ਦਿਨ ਪਹਿਲਾਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ ਮੁਲਾਕਾਤ ਕਰਦੇ ਨੇ ਅਨਮੋਲ ਗਗਨ ਮਾਨ ਤੇ ਚਾਰ ਦਿਨਾਂ ਬਾਅਦ ਹੀ ਅਸਤੀਫਾ ਦਿੱਤਾ ਗਿਆ। ਤੇ ਅਫਸਰ ਸਾਡੀ ਮਰਜ਼ੀ ਨਾਲ ਨਹੀਂ ਲੱਗ ਰਹੇ, ਅਫਸਰ ਸਾਡੀ ਗੱਲ ਨਹੀਂ ਸੁਣ ਰਹੇ, ਇਹ ਗੱਲਾਂ ਵੀ ਉਸ ਮਿਲਣੀ ਦੇ ਵਿੱਚ ਹੋਈਆਂ ਨੇ। ਅਨਮੋਲ ਗਗਨ ਮਾਨ ਉਹਨਾਂ ਵਲੰਟੀਅਰਸ ਦੇ ਵਿੱਚੋਂ ਸੀਗੇ ਆਮ ਆਦਮੀ ਪਾਰਟੀ ਦੇ ਵਿੱਚ ਜਿਨ੍ਹਾਂ ਨੇ ਟਰੋਲਿੰਗ ਵੀ ਝੱਲੀ ਹੈ ਐਮਐਸਪੀ ਨੂੰ ਲੈ ਕੇ। ਪੰਜ ਮਿੰਟਾਂ 'ਚ ਐਮਐਸਪੀ ਦੀ ਗੱਲ ਜਿਹੜੀ ਉਹਨਾਂ ਨੇ ਆਖੀ ਸੀ ਕਿ ਕੈਪਟਨ ਸਾਹਿਬ ਨੂੰ ਹਟਾਓ, ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਇਹ ਗੱਲ ਉਹਨਾਂ ਨੇ ਆਖੀ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਨਮੋਲ ਗਗਨ ਮਾਨ ਹੋਰਾਂ ਦੇ ਵੱਲੋਂ ਐਮਐਲਏ ਸ਼ਿਪ ਤੋਂ ਅਸਤੀਫਾ ਦਿੱਤਾ ਗਿਆ। ਸਾਬਕਾ ਗਾਇਕ ਨੇ, ਸਾਬਕਾ ਮੰਤਰੀ ਨੇ ਪੰਜਾਬ ਦੇ, ਪਰ ਐਮਐਲਏ ਸ਼ਿਪ ਤੋਂ ਅਸਤੀਫਾ ਦੇਣ ਦਾ ਕਾਰਨ ਕੀ ਹੈ? ਜਿਸ ਤਰੀਕੇ ਉਹਨਾਂ ਨੇ ਆਪਣੀ ਪੋਸਟ ਦੇ ਵਿੱਚ ਲਿਖਿਆ ਕਿ ਦਿਲ ਦੇ ਉੱਤੇ ਕਾਫੀ ਭਾਰ ਹੈ, ਪਰ ਮੈਂ ਸਿਆਸਤ ਤੋਂ ਕਿਨਾਰਾ ਕਰ ਰਹੀ ਹਾਂ। ਚਾਰ ਦਿਨ ਪਹਿਲਾਂ ਆਪਣੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਹੋਰਾਂ ਦੇ ਨਾਲ ਮੁਲਾਕਾਤ ਕਰਦੇ ਨੇ ਅਨਮੋਲ ਗਗਨ ਮਾਨ ਤੇ ਚਾਰ ਦਿਨਾਂ ਬਾਅਦ ਹੀ ਅਸਤੀਫਾ ਦਿੱਤਾ ਗਿਆ। ਅਜਿਹਾ ਕਿਉਂ? ਇਹ ਕੁਐਸਚਨ ਮਾਰਕ ਜ਼ਰੂਰ ਖੜਾ ਹੁੰਦਾ, ਸਾਰੇ ਇਹ ਪ੍ਰਸ਼ਨ ਚਿੰਨ੍ਹ ਜ਼ਰੂਰ ਲਾਉਂਦੇ ਨੇ, ਪਰ ਅਸਤੀਫੇ ਨੂੰ ਲੈ ਕੇ ਵੱਖ-ਵੱਖ ਧਾਰਨਾਵਾਂ ਚੱਲ ਰਹੀਆਂ ਨੇ। ਸਿਆਸੀ ਫਿਜ਼ਾਵਾਂ ਦੇ ਵਿੱਚ, ਸਿਆਸੀ ਹਲਕਿਆਂ ਦੇ ਵਿੱਚ ਵੱਖ-ਵੱਖ ਚਰਚਾਵਾਂ ਨੇ। ਕੋਈ ਇਹ ਕਹਿ ਰਿਹਾ ਹੈ ਕਿ ਇਹ ਅਸਤੀਫਾ ਅੰਡਰ ਪ੍ਰੈਸ਼ਰ ਦਿੱਤਾ ਗਿਆ ਹੈ, ਇਹ ਅਸਤੀਫਾ ਪਾਰਟੀ ਦੇ ਵੱਲੋਂ ਲਿਆ ਗਿਆ ਹੈ, ਤੇ ਕੋਈ ਇਹ ਕਹਿ ਰਿਹਾ ਹੈ ਕਿ ਅਨਮੋਲ ਗਗਨ ਮਾਨ ਹੁਰੀ ਤੰਗ ਹੀ ਇੰਨੇ ਆ ਚੁੱਕੇ ਸੀ ਕਿ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਹੈਗਾ। ਪਰ ਦੂਜੇ ਪਾਸੇ ਜੇ ਵੇਖਿਆ ਜਾਵੇ, ਪਿਛਲੇ ਦਿਨੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਆਪਣੇ ਸੰਗਠਨ ਦੇ ਵਿੱਚ ਵਰਕਿੰਗ ਕਮੇਟੀ ਦੇ ਵਿੱਚ ਜਸਬੀਰ ਕੌਰ ਜੱਸੀ ਹੋਰਾਂ ਨੂੰ ਸ਼ਾਮਲ ਕੀਤਾ ਜਾਂਦਾ ਹੈ ਖਰੜ ਤੋਂ, ਤੇ ਰਣਜੀਤ ਸਿੰਘ ਗਿੱਲ ਜਿਹੜੇ ਕਿ ਗਿਲਕੋ ਦੇ ਮਾਲਕ ਨੇ, ਰੀਅਲ ਸਟੇਟ ਦਾ ਕੰਮ ਆ ਉਹਨਾਂ ਦਾ ਬਹੁਤ ਵੱਡਾ, ਜਾਣੇ ਪਹਿਚਾਣੇ ਨਾਮ ਨੇ, ਇਲੈਕਸ਼ਨ ਵੀ ਲੜ ਚੁੱਕੇ ਨੇ ਖਰੜ ਤੋਂ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਜਿਹੜਾ ਆ ਨਜ਼ਰਅੰਦਾਜ਼ ਕੀਤਾ ਜਾਂਦਾ। ਇਹ ਜਿਹੜੇ ਆ ਸਵਾਲ ਖੜੇ ਹੋਏ ਸੀ ਪਿਛਲੇ ਦਿਨੀ, ਤੇ ਹੁਣ ਕੱਲ ਜਦੋਂ ਰਣਜੀਤ ਸਿੰਘ ਗਿੱਲ ਹੋਰਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸ਼੍ਰੋਮਣੀ ਅਕਾਲੀ ਦਲ ਤੋਂ, ਤੇ ਚਰਚਾਵਾਂ ਇਹ ਚੱਲ ਰਹੀਆਂ ਸੀ। ਕੱਲ ਇੱਕ ਰਾਤ ਡਿਨਰ ਪਾਰਟੀ ਹੋਈ ਹੈ, ਡਿਨਰ ਪਾਰਟੀ ਦੇ ਉੱਤੇ ਵੀ ਕਈ ਚਰਚਾਵਾਂ ਹੋਈਆਂ ਗਈਆਂ। ਰਣਜੀਤ ਸਿੰਘ ਗਿੱਲ ਹੋਰਾਂ ਦੇ ਨਾਲ ਕਈ ਹੋਰ ਸਾਥੀ ਬੈਠੇ ਹੋਏ ਸੀਗੇ ਤੇ ਕਈ ਹੋਰ ਉਹਨਾਂ ਦੇ ਦੋਸਤ ਬੈਠੇ ਹੋਏ ਸੀ, ਪਰਿਵਾਰਕ ਰਿਸ਼ਤੇਦਾਰ ਵੀ ਬੈਠੇ ਹੋਏ ਸੀ ਉਸ ਡਿਨਰ ਦੇ ਵਿੱਚ। ਉੱਥੇ ਚਰਚਾਵਾਂ ਚੱਲ ਰਹੀਆਂ ਨੇ ਸੀ ਕਿ ਕਿਹੜੀ ਪਾਰਟੀ ਜੁਆਇਨ ਕੀਤੀ ਜਾਵੇ। ਜਾਂ ਰਣਜੀਤ ਸਿੰਘ ਗਿੱਲ ਹੋਰਾਂ ਨੇ ਅੱਜ ਇੱਕ ਪੋਸਟ ਪਾਈ ਹੈ ਜਿਸ ਦੇ ਵਿੱਚ ਲਿਖਿਆ ਹੈ ਕਿ ਸੇਵਾ ਕੀਤੀ ਜਾਊਗੀ, ਹੁਣ ਸੇਵਾ ਭਾਵਨਾ ਦੇ ਨਾਲ ਜਿਹੜਾ ਲੋਕਾਂ ਦੇ ਵਿੱਚ ਵਿਚਰ ਕੇ ਆਪਣੇ ਲੋਕਾਂ ਦੀ ਆਵਾਜ਼ ਜਿਹੜੀ ਹੈ ਉਹ ਚੁੱਕੀ ਜਾਊਗੀ। ਹੁਣ ਵੇਲਾ ਜਿਹੜਾ ਆ ਉਹ ਲੋਕਾਂ ਦੀ ਸੇਵਾ ਕਰਨ ਦਾ। ਸੋ ਇਸ ਨੂੰ ਸਾਰੇ ਜਿਹੜੇ ਆ ਡੀਕੋਡ ਕਰ ਰਹੇ ਆ, ਪਰ ਅਨਮੋਲ ਗਗਨ ਮਾਨ ਹੋਰਾਂ ਨੇ ਅਸਤੀਫਾ ਕਿਉਂ ਦਿੱਤਾ ਹੈ ਤੇ ਦੂਜੇ ਪਾਸੇ ਰਣਜੀਤ ਸਿੰਘ ਗਿੱਲ ਉਹ ਕਿਹੜੀ ਸੇਵਾ ਦੀ ਗੱਲ ਕਰ ਰਹੇ ਆ? ਕੀ ਆਮ ਆਦਮੀ ਪਾਰਟੀ 'ਚ ਜੁਆਇਨਿੰਗ ਹੋਣ ਜਾ ਰਹੀ ਹੈ, ਜਾਂ ਇੱਕ ਪਾਸੇ ਤਰਨਤਾਰਨ ਬਾਈ ਇਲੈਕਸ਼ਨ ਹੋਣੀ ਹੈ ਤੇ ਹੁਣ ਦੂਜੇ ਪਾਸੇ ਕੀ ਖਰੜ ਵੀ ਨਾਲ ਜਿਹੜੀ ਆ ਉਹ ਬਾਈ ਇਲੈਕਸ਼ਨ ਹੋਊਗੀ? ਸੋ ਇਹ ਸਵਾਲ ਜਿਹੜਾ ਆ ਉਹ ਜ਼ਰੂਰ ਸਾਰੇ ਦਰਸ਼ਕਾਂ ਦੇ ਮਨਾਂ ਦੇ ਵਿੱਚ, ਸਿਆਸਤਦਾਨਾਂ ਦੇ ਮਨਾਂ ਦੇ ਵਿੱਚ, ਪੋਲੀਟੀਕਲ ਹਲਕਿਆਂ ਦੇ ਵਿੱਚ ਇਹ ਸਵਾਲ ਜਿਹੜਾ ਆ ਉਹ ਜ਼ਰੂਰ ਬਣਿਆ ਹੋਇਆ। ਪਰ ਪਿਛਲੇ ਦਿਨਾਂ ਦੇ ਦੌਰਾਨ ਕੀ ਕੁਝ ਵਾਪਰਿਆ, ਉਸ ਦੇ ਵੱਲ ਜ਼ਰੂਰ ਆਪਾਂ ਝਾਤ ਮਾਰੀਏ। ਪਿਛਲੇ ਦਿਨਾਂ ਤੋਂ ਲਗਾਤਾਰ ਜਦੋਂ ਤੋਂ ਮੰਤਰੀ ਪਦ ਤੋਂ ਹਟਾਇਆ ਜਾਂਦਾ ਹੈ ਅਨਮੋਲ ਗਗਨ ਮਾਨ ਹੋਰਾਂ ਨੂੰ, ਕਿਤੇ ਨਾ ਕਿਤੇ ਨਾਰਾਜ਼ ਤੇ ਨਿਰਾਸ਼ ਅਨਮੋਲ ਗਗਨ ਮਾਨ ਚੱਲ ਰਹੇ ਸੀਗੇ। ਅਨਮੋਲ ਗਗਨ ਮਾਨ ਹੋਰਾਂ ਨੇ ਅਸਤੀਫਾ ਵੀ ਜਦੋਂ ਅਨਮੋਲ ਗਗਨ ਮਾਨ ਹੋਰਾਂ ਤੋਂ ਮੰਗਿਆ ਗਿਆ ਸੀ, ਮੰਤਰੀ ਪਦ ਤੋਂ ਜਦੋਂ ਅਸਤੀਫਾ ਮੰਗਿਆ ਜਾਂਦਾ ਤਾਂ ਉਦੋਂ ਵੀ ਅਨਮੋਲ ਗਗਨ ਮਾਨ ਹੋਰਾਂ ਨੇ ਇਹ ਸਵਾਲ ਜ਼ਰੂਰ ਕੀਤੇ ਸੀ ਪਾਰਟੀ ਨੂੰ ਕਿ ਇਹ ਅਸਤੀਫਾ ਕਿਉਂ ਮੰਗਿਆ ਜਾ ਰਿਹਾ, ਕਿਸ ਆਧਾਰ ਤੇ ਮੰਗਿਆ ਜਾ ਰਿਹਾ। ਬਟ ਅਨਮੋਲ ਗਗਨ ਮਾਨ ਅਸਤੀਫਾ ਦਿੰਦੇ ਨੇ। ਅਨਮੋਲ ਗਗਨ ਮਾਨ ਅਸਤੀਫਾ ਦੇ ਕੇ ਕਿਤੇ ਨਾ ਕਿਤੇ ਨਿਰਾਸ਼ ਵੀ ਹੁੰਦੇ ਨੇ, ਨਾਰਾਜ਼ ਵੀ ਹੁੰਦੇ ਨੇ ਪਾਰਟੀ ਤੋਂ। ਆਖਰ ਮੰਤਰੀ ਪਦ ਤੋਂ ਅਸਤੀਫਾ ਲਿਆ ਕਿਉਂ ਗਿਆ, ਕਿਸ ਆਧਾਰ ਤੇ ਇਹ ਅਸਤੀਫਾ ਲਿਆ ਗਿਆ? ਹਾਲਾਂਕਿ ਵਿੱਚ ਵਿੱਚ ਕਨਸੂਆਂ ਇਹ ਵੀ ਉੱਠਦੀਆਂ ਆਈਆਂ ਨੇ ਕਿ ਅਨਮੋਲ ਗਗਨ ਮਾਨ ਹੋਰਾਂ ਨੇ ਮੰਤਰੀ ਰਹਿੰਦਿਆਂ ਕਰਪਸ਼ਨ ਕੀਤੀ ਹੈ। ਇਹ ਵੀ ਜਿਹੜੀਆਂ ਗੱਲਾਂ ਚੱਲੀਆਂ ਨੇ, ਬਾਅਦ ਦੇ ਵਿੱਚ ਅਨਮੋਲ ਗਗਨ ਮਾਨ ਹੋਰਾਂ ਨੇ ਇਹ ਵੀ ਕਿਹਾ ਕਿ ਥੱਲੇ ਕੋਈ ਅਫਸਰ ਕਰਪਸ਼ਨ ਕਰ ਸਕਦਾ, ਮੈਂ ਕੋਈ ਕਰਪਸ਼ਨ ਨਹੀਂ ਕੀਤੀ ਗੀ। ਇਹ ਗੱਲ ਵੀ ਉਹਨਾਂ ਦੇ ਵੱਲੋਂ ਆਖੀ ਜਾਂਦੀ ਰਹੀ ਹੈ। ਤੇ ਦੂਜੀਆਂ ਗੱਲਾਂ ਇਹ ਵੀ ਚੱਲੀਆਂ ਨੇ ਕਿ ਸੈਕਟਰੀਏਟ ਵੀ, ਉੱਥੇ ਵੀ ਅਨਮੋਲ ਗਗਨ ਮਾਨ ਆਪਣੇ ਦਫ਼ਤਰ 'ਚ ਬਹੁਤਾ ਕੋਈ ਮੌਜੂਦ ਨਹੀਂ ਸੀ ਰਹਿੰਦੇ। ਇਹ ਵੀ ਗੱਲਾਂ ਜਿਹੜੀਆਂ ਜਿਹੜੇ ਨਾਲ ਦੇ ਉਹਨਾਂ ਦੇ ਮੰਤਰੀ ਖੱਬੇ ਸੱਜੇ ਜਿਨ੍ਹਾਂ ਦੇ ਦਫ਼ਤਰ ਸੀਗੇ, ਉਹਨਾਂ ਤੋਂ ਹੀ ਪਤਾ ਲੱਗ ਜਾਂਦਾ ਸੀ ਕਿ ਮੈਡਮ ਕਦੇ ਬੈਠੇ ਜਿਹੜੇ ਆ ਉਹ ਨਜ਼ਰ ਨਹੀਂ ਆਏ ਸੀਗੇ। ਪਰ ਹੁਣ ਇਹ ਅਸਤੀਫਾ ਜਿਹੜਾ ਐਮਐਲਏਸ਼ਿਪ ਤੋਂ ਦਿੱਤਾ ਗਿਆ, ਇਹਦੇ ਕੀ ਕਾਰਨ ਨੇ? ਜਦੋਂ ਮੰਤਰੀ ਪਦ ਤੋਂ ਅਸਤੀਫਾ ਦਿੱਤਾ ਗਿਆ ਸੀ, ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਨਾਰਾਜ਼ ਸੀਗੇ, ਨਾਰਾਜ਼ ਸੀਗੇ ਅਨਮੋਲ ਗਗਨ ਮਾਨ। ਉਸ ਤੋਂ ਬਾਅਦ ਇਹ ਗੱਲਾਂ ਚੱਲੀਆਂ ਕਿ ਗੋਲਡੀ ਜਸਵਾਲ, ਪਰਮਿੰਦਰ ਸਿੰਘ ਉਰਫ ਗੋਲਡੀ ਜਸਵਾਲ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਖਰੜ ਖਰੜ ਦੇ ਵਿੱਚ ਸਟਰੋਂਗ ਕੀਤਾ ਜਾ ਰਿਹਾ, ਖਰੜ ਦੇ ਵਿੱਚ ਉਹਨਾਂ ਨੂੰ ਪਾਵਰਾਂ ਜਿਹੜੀਆਂ ਵਧੇਰੇ ਦਿੱਤੀਆਂ ਗਈਆਂ। ਸੋ ਇੱਕ ਐਮਐਲਏ ਦੇ ਮੁਕਾਬਲੇ ਇੱਕ ਹੋਰ ਵਿਅਕਤੀ ਨੂੰ ਜਦੋਂ ਇੰਨੀਆਂ ਪਾਵਰਾਂ ਦਿੱਤੀਆਂ ਜਾਂਦੀਆਂ, ਸੋ ਜ਼ਾਹਰ ਜਿਹੀ ਗੱਲ ਹੈ ਐਮਐਲਏ ਕਿਤੇ ਨਾ ਕਿਤੇ ਨਾ ਖੁਸ਼ ਖਫਾ ਤਾਂ ਜ਼ਰੂਰ ਨਜ਼ਰ ਆਉਂਦੇ ਨੇ। ਇਹ ਵੀ ਜਿਹੜਾ ਇੱਕ ਕਾਰਨ ਹੈਗਾ ਗਾ, ਪਾਰਟੀ ਦੇ ਵਿੱਚੋਂ ਹੀ ਅਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਬਾਹਰ ਆ ਰਹੀਆਂ ਨੇ ਕਿ ਪਿਛਲੇ ਦਿਨਾਂ ਦੇ ਦੌਰਾਨ ਜੋ ਕੁਝ ਵਾਪਰ ਰਿਹਾ ਸੀਗਾ, ਇੱਕ ਐਸਐਚਓ ਲੈਵਲ ਤੱਕ ਜਾਂ ਉੱਪਰ ਹਾਈ ਹਾਈ ਅਥਾਰਟੀ ਤੱਕ ਜਿਹੜੇ ਕੰਮ ਹੁੰਦੇ ਸੀ, ਉਹ ਸਾਰੇ ਕਿਤੇ ਨਾ ਕਿਤੇ ਗੋਲਡੀ ਜਸਵਾਲ ਹੋਰਾਂ ਦੇ ਥਰੂ ਹੋ ਰਹੇ ਸੀ, ਜਾਂ ਗੋਲਡੀ ਜਸਵਾਲ ਹੋਰਾਂ ਦੀ ਜ਼ਿਆਦਾ ਸੁਣੀ ਜਾ ਰਹੀ ਸੀ, ਪਰਮਿੰਦਰ ਗੋਲਡੀ ਦੀ ਜ਼ਿਆਦਾ ਸੁਣੀ ਜਾ ਰਹੀ ਸੀ ਤੇ ਐਮਐਲਏ ਦੀ ਜਿਹੜੀ ਆ ਉਹ ਜ਼ਿਆਦਾ ਨਹੀਂ ਸੁਣੀ ਜਾ ਰਹੀ ਸੀ। ਇਹ ਵੀ ਇੱਕ ਕਾਰਨ ਜਿਹੜਾ ਆ ਉਹ ਮੰਨਿਆ ਜਾ ਰਿਹਾ। ਪਿਛਲੇ ਦਿਨਾਂ ਤੋਂ ਜੋ ਚਰਚਾਵਾਂ ਚੱਲ ਰਹੀਆਂ ਨੇ, ਪਾਰਟੀ ਦੇ ਵਿੱਚੋਂ ਹੀ ਅਜਿਹੀਆਂ ਕਨਸੂਆਂ ਮਿਲ ਰਹੀਆਂ ਸੀਗੀਆਂ। ਪਰ ਦੂਜੇ ਪਾਸੇ ਜੇ ਵੇਖੀਏ ਹੁਣ mla Anmol Gagan Mann ਹੋਰਾਂ ਦਾ ਜਿਹੜਾ ਫੌਰੀ ਅਸਤੀਫਾ ਜਿਹੜਾ ਉਹਨਾਂ ਨੇ ਦਿੱਤਾ, ਤੇ ਉਸ ਦੇ ਕੀ ਕਾਰਨ ਨੇ? ਇਹ ਵੀ ਇੱਕ ਕਾਰਨ ਹੈ ਜੋ ਮੰਨਿਆ ਜਾ ਰਿਹਾ। ਦੂਜੇ ਪਾਸੇ Ranjit Gill ਹੋਰਾਂ ਦੀਆਂ ਕਣਸੋਆਂ ਚੱਲ ਰਹੀਆਂ ਸੀ ਕਿ ਆਮ ਆਦਮੀ ਪਾਰਟੀ 'ਚ ਉਹਨਾਂ ਦੀ ਸ਼ਮੂਲੀਅਤ ਕਰਵਾਈ ਜਾ ਰਹੀ ਹੈ ਤੇ ਆਮ ਆਦਮੀ ਪਾਰਟੀ ਵੱਲੋਂ ਹੀ ਜਿਹੜਾ ਪ੍ਰੈਸ਼ਰਾਈਜ਼ ਕਰਕੇ ਅਸਤੀਫਾ ਲਿਆ ਗਿਆ ਕਿ ਤੁਸੀਂ ਅਸਤੀਫਾ ਦਿਓ, ਰਣਜੀਤ ਸਿੰਘ ਗਿੱਲ ਹੋਰਾਂ ਨੂੰ ਇੱਥੋਂ ਇਲੈਕਸ਼ਨ ਲੜਾਉਣੀ ਹੈ। ਹੁਣ ਦੋਵੇਂ ਕਾਰਨਾਂ ਦੇ ਵਿੱਚੋਂ ਕਿਹੜਾ ਕਾਰਨ ਜ਼ਿਆਦਾ ਸਹੀ ਹੈ, ਰਣਜੀਤ ਸਿੰਘ ਦੱਸ ਸਕਦੇ ਨੇ ਜਾਂ ਅਨਮੋਲ ਗਗਨ ਮਾਨ ਦੱਸ ਸਕਦੇ ਨੇ ਜਾਂ ਆਮ ਆਦਮੀ ਪਾਰਟੀ ਦੀ ਹਾਈ ਕਮਾਨ ਦੱਸ ਸਕਦੀ ਹੈ। ਪਰ ਹਾਲੇ ਤੱਕ ਕੋਈ ਵੀ ਬਿਆਨ ਕਿਸੇ ਦਾ ਬਾਹਰ ਨਹੀਂ ਆਇਆ, ਨਾ ਹੀ ਆਮ ਆਦਮੀ ਪਾਰਟੀ ਨੇ ਕੋਈ ਬਿਆਨ ਜਾਰੀ ਕੀਤਾ, ਨਾ ਹੀ ਅਨਮੋਲ ਗਗਨ ਮਾਨ ਹੋਰਾਂ ਦਾ ਕੋਈ ਬਿਆਨ ਆਇਆ ਇਸ ਅਸਤੀਫੇ ਤੋਂ ਬਾਅਦ। ਬਸ ਇੱਕ ਫੇਸਬੁੱਕ ਪੋਸਟ ਜਿਹੜੀ ਆ ਉਹ ਸਾਂਝੀ ਕੀਤੀ ਜਾਂਦੀ ਆ, ਬਟ ਇਸ ਅਸਤੀਫੇ ਦੇ ਉੱਤੇ ਸਾਰਿਆਂ ਦੇ ਵੱਲੋਂ ਜਿਹੜੀ ਆ ਉਹ ਚੁੱਪੀ ਸਾਧੀ ਗਈ ਹੈ। ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਰਾਂ ਦੇ ਨਾਲ ਅਸੀਂ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਸੀ, ਬਟ ਉਹਨਾਂ ਦੇ ਵੱਲੋਂ ਜਿਹੜਾ ਫੋਨ ਨਹੀਂ ਚੁੱਕਿਆ ਗਿਆ ਗਾ। ਉਹਨਾਂ ਨੇ ਕੋਈ ਗੱਲ ਜਿਹੜੀ ਆ ਉਹ ਨਹੀਂ ਕੀਤੀ ਗਈ, ਨਾ ਹੀ ਕੋਈ ਉਹਨਾਂ ਦਾ ਰਿਪਲਾਈ ਆਇਆ ਗਿਆ ਇਸ ਬਾਬਤ ਕਿ ਆਖਰ ਅਸਤੀਫਾ ਕਦੋਂ ਸੌਂਪਿਆ ਗਿਆ ਜਾਂ ਅਸਤੀਫਾ ਜਿਹੜਾ ਹੈ ਉਹ ਅਪਰੂਵ ਹੋਊਗਾ ਜਾਂ ਨਹੀਂ ਹੋਊਗਾ। ਇਸ ਦੇ ਉੱਤੇ ਹਾਲਾਂਕਿ ਸਵਾਲੀਆ ਚਿੰਨ੍ਹ ਹੈਗਾ, ਪਰ ਜੋ ਸਾਹਮਣੇ ਆ ਰਿਹਾ, ਜੋ ਪਤਾ ਲੱਗ ਰਿਹਾ, ਜੋ ਰਾਜਨੀਤਿਕ ਬੁੱਧੀਜੀਵੀ ਦੱਸ ਰਹੇ ਨੇ ਕਿ ਅਸਤੀਫਾ ਜਿਹੜਾ ਆ ਉਹ ਅਪਰੂਵ ਹੋਊਗਾ, ਰਣਜੀਤ ਗਿੱਲ ਹੋਰਾਂ ਨੂੰ ਇਲੈਕਸ਼ਨ ਲੜਾਈ ਜਾ ਸਕਦੀ ਆ ਆਮ ਆਦਮੀ ਪਾਰਟੀ ਵੱਲੋਂ। ਪਰ ਰਣਜੀਤ ਸਿੰਘ ਗਿੱਲ ਕੀ ਆਮ ਆਦਮੀ ਪਾਰਟੀ ਜੁਆਇਨ ਕਰਨਗੇ ਜਾਂ ਬੀਜੇਪੀ ਜੁਆਇਨ ਕਰਨਗੇ, ਇਸ ਦੇ ਉੱਤੇ ਵੀ ਸਵਾਲ ਜ਼ਰੂਰ ਬਣੇ ਪਏ ਆ। ਪਰ ਇੱਕ ਡਿਨਰ ਪਾਰਟੀ ਹੋਈ ਸੀ ਕੱਲ ਰਾਤ, ਉਸ ਦੇ ਵਿੱਚ ਇਹ ਡਿਸਕਸ ਜ਼ਰੂਰ ਹੋਇਆ ਕਿ ਕਿਹੜੀ ਪਾਰਟੀ 'ਚ ਜੁਆਇਨਿੰਗ ਕਰ ਰਹੇ ਹੋ, ਕਿਹੜੀ ਪਾਰਟੀ 'ਚ ਜਾ ਰਹੇ ਹੋ, ਅਗਲਾ ਪ੍ਰੋਗਰਾਮ ਕੀ ਹੈ, ਇਹ ਚਰਚਾਵਾਂ ਜ਼ਰੂਰ ਹੋਈਆਂ ਨੇ। ਜ਼ਾਹਰ ਜਿਹੀ ਗੱਲ ਹੈ, ਜਦੋਂ ਪੋਲੀਟੀਕਲ ਬੰਦਾ ਕਿਤੇ ਬੈਠਾ ਹੁੰਦਾ, ਪੋਲੀਟੀਕਲ ਗੱਲਾਂ ਤਾਂ ਹੁੰਦੀਆਂ ਹੀ ਨੇ। ਬੇਸ਼ੱਕ ਉਹ ਇੱਕ ਡਿਨਰ ਪਾਰਟੀ ਸੀ, ਉਸ ਦੇ ਵਿੱਚ ਰਿਸ਼ਤੇਦਾਰ ਵੀ ਸੀਗੇ, ਦੋਸਤ ਮਿੱਤਰ ਵੀ ਸੀਗੇ। ਸੋ ਉਸ ਡਿਨਰ ਪਾਰਟੀ ਦੇ ਵਿੱਚ ਜਿਹੜੀਆਂ ਇਹ ਗੱਲਾਂ ਜ਼ਰੂਰ ਹੋਈਆਂ ਨੇ ਕਿ ਅੱਜ ਹੀ ਤੁਸੀਂ ਅਸਤੀਫਾ ਦਿੱਤਾ ਸ਼੍ਰੋਮਣੀ ਅਕਾਲੀ ਦਲ ਤੋਂ ਤੇ ਹੁਣ ਅੱਗੇ ਦੀ ਪਲੈਨਿੰਗ ਕੀ ਆ, ਅਗਲਾ ਪ੍ਰੋਗਰਾਮ ਕੀ ਹੈ। ਸੋ ਸਲਾਹ ਮਸ਼ਵਰਾ ਵੀ ਕਿਤੇ ਨਾ ਕਿਤੇ ਜ਼ਰੂਰ ਹੋਇਆ ਉੱਥੇ। ਸੋ ਇਹ ਗੱਲਾਂ ਚੱਲੀਆਂ। ਸੋ ਹੁਣ ਉਹਨਾਂ ਗੱਲਾਂ ਦੇ ਵਿੱਚੋਂ ਹੀ ਇਹ ਪਤਾ ਲੱਗ ਸਕਿਆ ਕਿ ਆਮ ਆਦਮੀ ਪਾਰਟੀ ਦੇ ਵਿੱਚ ਜੁਆਇਨਿੰਗ ਹੋ ਸਕਦੀ ਹੈ ਰਣਜੀਤ ਸਿੰਘ ਗਿੱਲ ਹੋਰਾਂ ਦੀ, ਬਾਈ ਇਲੈਕਸ਼ਨ ਹੋ ਸਕਦੀ ਹੈ, ਬਾਈ ਇਲੈਕਸ਼ਨ ਦੇ ਵਿੱਚ ਰਣਜੀਤ ਸਿੰਘ ਗਿੱਲ ਇਲੈਕਸ਼ਨ ਲੜ ਸਕਦੇ ਆ ਆਮ ਆਦਮੀ ਪਾਰਟੀ ਤੋਂ। ਕਿਤੇ ਨਾ ਕਿਤੇ ਇਹ ਵੀ ਜਿਹੜੇ ਵਿਰੋਧੀ ਵੀ ਇਹ ਗੱਲ ਆਖਦੇ ਨੇ, ਜਿਹੜੇ ਐਕਟਿਵਿਸਟ ਵੀ ਨੇ ਜਾਂ ਕਹਿ ਲਈਏ ਵੀ ਓਪੋਨੈਂਟ ਵੀ ਨੇ, ਜਿਹੜੇ ਆਮ ਆਦਮੀ ਪਾਰਟੀ ਦੇ ਆਪੋਜੀਸ਼ਨ ਵਾਲੇ ਵੀ ਇਹ ਗੱਲਾਂ ਆਖਦੇ ਨੇ ਕਿ ਕਿਤੇ ਨਾ ਕਿਤੇ ਸਰਕਾਰ ਨੂੰ ਹੁਣ ਬਿਜ਼ਨਸਮੈਨਾਂ ਦੀ ਵੀ ਲੋੜ ਹੈ, ਸਰਕਾਰ ਨੂੰ ਬਿਜ਼ਨਸਮੈਨਾਂ ਦੀ ਇਸ ਕਰਕੇ ਲੋੜ ਆ, ਅਗਲੀਆਂ ਇਲੈਕਸ਼ਨਾਂ ਜਿਹੜੀਆਂ ਨੇ ਉਹ ਸਿਰ ਤੇ ਨੇ, ਅਗਲੀਆਂ ਇਲੈਕਸ਼ਨਾਂ ਸਿਰ ਤੇ ਨੇ। ਸੋ ਜਿਹੜੇ ਦਲ ਬਦਲੂ ਨੇ, ਜਿਹੜੇ ਵੱਖ-ਵੱਖ ਪਾਰਟੀਆਂ ਛੱਡ ਕੇ ਆਉਂਦੇ ਨੇ, ਸੋ ਉਹਨਾਂ ਨੂੰ ਟਿਕਟਾਂ ਜਿਹੜੀਆਂ ਨੇ ਪਹਿਲ ਦੇ ਆਧਾਰ ਤੇ ਆਮ ਆਦਮੀ ਪਾਰਟੀ ਦਿੰਦੀ ਹੈ। ਸੋ ਆਮ ਆਦਮੀ ਪਾਰਟੀ ਪਹਿਲ ਦੇ ਆਧਾਰ ਤੇ ਟਿਕਟਾਂ ਦੇ ਰਹੀ ਹੈ। ਪਿਛਲੇ ਦਿਨੀ ਅਕਾਲੀ ਦਲ ਦੇ ਵੱਲੋਂ ਵੀ ਇੱਕ ਪੋਸਟ ਸਾਂਝੀ ਕੀਤੀ ਜਾਂਦੀ ਹੈ ਕਿ ਜਿਹੜੇ ਦਲ ਬਦਲੂ ਸੀ ਉਹਨਾਂ ਨੂੰ ਜਿਹੜੀਆਂ ਟਿਕਟਾਂ ਆਮ ਆਦਮੀ ਪਾਰਟੀ ਨੇ ਦੇ ਕੇ ਆਪਦੇ ਭਮੱਕੜਾਂ ਨੂੰ ਜਿਹੜਾ ਆ ਖੁੱਡੇ ਲਾਈਨ ਲਾਇਆ, ਆਪਦੇ ਭਮੱਕੜਾਂ ਨੂੰ ਸਾਈਡ ਲਾਈਨ ਕੀਤਾ ਗਿਆ। ਇਹ ਗੱਲਾਂ ਚੱਲੀਆਂ। ਪਰ ਹੁਣ ਦੇਖਦੇ ਹਾਂ ਕਿ ਰਣਜੀਤ ਸਿੰਘ ਗਿੱਲ ਹੋਰਾਂ ਨੂੰ ਆਮ ਆਦਮੀ ਪਾਰਟੀ ਟਿਕਟ ਨਾਲ ਨਵਾਜ਼ਦੀ ਹੈ, ਉਸ ਤੋਂ ਬਾਅਦ ਕਿਸ ਤਰੀਕੇ ਨਾਲ ਨਵਾਜ਼ਦੀ ਹੈ। ਸੋ ਇਹ ਗੱਲਾਂ ਵੀ ਚੱਲੀਆਂ ਕਿ ਬਿਜ਼ਨਸਮੈਨਾਂ ਦੀ ਪਾਰਟੀ ਨੂੰ ਲੋੜ ਆ, ਹਰ ਇੱਕ ਪਾਰਟੀ ਨੂੰ ਸਟਰੋਂਗ ਹੋਣ ਦੇ ਲਈ ਪੈਸੇ ਦੀ ਲੋੜ ਹੁੰਦੀ ਆ। ਸੋ ਕੀ ਰਣਜੀਤ ਸਿੰਘ ਗਿੱਲ ਹੋਰਾਂ ਨੂੰ ਲਿਆ ਕੇ ਕਿਤੇ ਨਾ ਕਿਤੇ ਪਾਰਟੀ ਫੰਡ ਦੇ ਤੌਰ ਤੇ ਜਾਂ ਪਾਰਟੀ ਦੇ ਲਈ ਵੱਡੇ ਜਿਹੜੇ ਬਿਜ਼ਨਸਮੈਨ ਨੇ ਉਹਨਾਂ ਨੂੰ ਲਿਆ ਕੇ ਪਾਰਟੀ ਨੂੰ ਸਟਰੋਂਗ ਕਰਨ ਦੇ ਲਈ ਅਜਿਹਾ ਕੀਤਾ ਗਿਆ, ਅੰਡਰ ਪ੍ਰੈਸ਼ਰ ਅਸਤੀਫਾ ਦਵਾਇਆ ਗਿਆ ਅਨਮੋਲ ਗਗਨ ਮਾਨ ਹੋਰਾਂ ਤੋਂ, ਜਾਂ ਫਿਰ ਅਨਮੋਲ ਗਗਨ ਮਾਨ ਨਾਖੁਸ਼ੀ ਇੰਨੇ ਸੀ ਕਿ ਉਹਨਾਂ ਦੇ ਕੰਮ ਨਹੀਂ ਸੀ ਹੋ ਰਹੇ, ਉਹਨਾਂ ਦੀ ਕੋਈ ਗੱਲ ਨਹੀਂ ਸੀ ਸੁਣ ਰਿਹਾ, ਇਸ ਕਰਕੇ ਜਿਹੜਾ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ। ਹਾਲਾਂਕਿ ਕਿਆਸ ਰਾਈਆਂ ਜਿਹੜੀਆਂ ਵੱਖੋ ਵੱਖਰੀਆਂ ਲਾਈਆਂ ਜਾ ਰਹੀਆਂ ਨੇ, ਸੱਚ ਕੀ ਹੈ ਅਨਮੋਲ ਗਗਨ ਮਾਨ ਦੱਸ ਸਕਦੇ ਨੇ। ਜਦੋਂ ਅਨਮੋਲ ਗਗਨ ਮਾਨ ਮੀਡੀਆ ਦੇ ਮੁਖਾਤਿਬ ਹੋਣਗੇ, ਗੱਲਬਾਤ ਕਰਨਗੇ, ਗੱਲਬਾਤ ਰੱਖਣਗੇ, ਉਦੋਂ ਪਤਾ ਲੱਗ ਸਕੂਗਾ। ਸੋ ਦੇਖਣ ਵਾਲਾ ਹੋਊਗਾ, ਪਰ ਇੰਟਰਸਟਿੰਗ ਜਿਹੜਾ ਆ ਸਭ ਕੁਝ ਜ਼ਰੂਰ ਬਣ ਗਿਆ, ਕਿਉਂਕਿ ਇੱਕ ਪਾਸੇ ਪਹਿਲਾਂ ਤਰਨਤਾਰਨ ਜਿਹੜੀਆਂ ਸਭ ਦੀਆਂ ਨਿਗਾਹਾਂ ਟਿੱਕੀਆਂ ਹੋਈਆਂ ਸੀ ਕਿ ਤਰਨਤਾਰਨ ਜਿਹੜਾ ਆ ਹੁਣ ਬਾਈ ਇਲੈਕਸ਼ਨ ਹੋਣੀ ਹੈ, ਤੇ ਦੂਜੇ ਪਾਸੇ ਅਕਾਲੀ ਦਲ ਤੋਂ ਜਿਹੜੇ ਅਕਾਲੀ ਦਲ ਦੇ ਕੈਂਡੀਡੇਟ ਹੁੰਦੇ ਸੀ ਕਦੇ, ਉਹ ਹੁਣ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਤੇ ਹੁਣ ਜੋ ਖਰੜ 'ਚ ਲੱਗ ਰਿਹਾ ਉਹ ਵੀ ਅਜਿਹਾ ਹੀ ਲੱਗ ਰਿਹਾ ਕਿ ਰਣਜੀਤ ਸਿੰਘ ਗਿੱਲ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਾਮਲ ਹੋਣਗੇ ਆਮ ਆਦਮੀ ਪਾਰਟੀ ਦੇ ਵਿੱਚ, ਤੇ ਉਹਨਾਂ ਤੋਂ ਜਿਹੜਾ ਆ ਇਹ ਚੋਣ ਲੜਾਈ ਜਾ ਸਕਦੀ ਹੈ ਆਮ ਆਦਮੀ ਪਾਰਟੀ ਦੇ ਵੱਲੋਂ। ਸੋ ਦੇਖਣ ਵਾਲਾ ਹੋਊਗਾ, ਇੰਟਰਸਟ ਜਿਹੜਾ ਸਾਰਿਆਂ ਦਾ ਬਣਿਆ ਹੋਇਆ, ਪਰ ਹਲੇ ਤੱਕ ਕਿਸੇ ਨੇ ਵੀ ਇਸ ਦੇ ਉੱਤੇ ਚੁੱਪੀ ਜਿਹੜੀ ਆ ਉਹ ਨਹੀਂ ਤੋੜੀ ਗਈ। ਪਰ ਹੁਣ ਤੱਕ ਜੋ ਪਤਾ ਲੱਗ ਸਕਿਆ, ਮੋਟੇ-ਮੋਟੇ ਕਾਰਨ ਜਿਹੜੇ ਪਤਾ ਲੱਗ ਸਕੇ ਨੇ ਕਿ ਪਰਮਿੰਦਰ Goldy ਹੋਰਾਂ ਨੂੰ ਜਿਹੜਾ ਆ ਵਧੇਰੇ ਪਾਵਰਾਂ ਦਿੱਤੀਆਂ ਗਈਆਂ, ਇਸ ਤੋਂ ਕਿਤੇ ਨਾ ਕਿਤੇ ਅਨਮੋਲ ਗਗਨ ਮਾਨ ਨਾ ਖੁਸ਼ ਸੀਗੇ ਕਿ ਪੈਰਲਲ ਉਹਨਾਂ ਦੇ ਜਿਹੜਾ ਆ ਕੋਈ ਵਿਅਕਤੀ ਸਟਰੋਂਗ ਕੀਤਾ ਜਾ ਰਿਹਾ ਉਹਨਾਂ ਦੀ ਹਲਕੇ ਦੇ ਵਿੱਚ ਤੇ ਉਹਨਾਂ ਦੀ ਗੱਲ ਕੋਈ ਸੁਣ ਨਹੀਂ ਰਿਹਾ ਗਾ। ਦੂਜੇ ਪਾਸੇ ਜਿਹੜੀ ਗੱਲ ਪਤਾ ਲੱਗ ਸਕੀ ਹੈ ਕਿ Ranjit Gill ਹੁਰੀ ਜਿਹੜੇ ਆਮ ਆਦਮੀ ਪਾਰਟੀ 'ਚ ਆ ਕੇ ਆਮ ਆਦਮੀ ਪਾਰਟੀ ਦੀ ਟਿਕਟ ਤੇ ਬਾਈ ਇਲੈਕਸ਼ਨ ਦੀ ਚੋਣ ਲੜਨਾ ਚਾਹੁੰਦੇ ਨੇ ਜਾਂ ਹੁਣ ਆ ਰਹੇ ਨੇ, ਇਹ ਅੰਡਰ ਪ੍ਰੈਸ਼ਰ ਅਸਤੀਫਾ ਦਵਾਇਆ ਗਿਆ ਅਨਮੋਲ ਗਗਨ ਮਾਨ ਹੋਰਾਂ ਤੋਂ। ਸੋ ਇਹ ਵੱਖ-ਵੱਖ ਗੱਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਹਾਲਾਂਕਿ ਅਨਮੋਲ ਗਗਨ ਮਾਨ ਹੋਰਾਂ ਦੀ ਜਿਹੜੀ ਮਿਲਣੀ ਆ ਕੇਜਰੀਵਾਲ ਹੋਰਾਂ ਦੇ ਨਾਲ, ਉਹਨੂੰ ਵੀ ਇਸ ਤਰੀਕੇ ਨਾਲ ਦੇਖਿਆ ਜਾ ਰਿਹਾ। ਪਿਛਲੇ ਦਿਨੀ ਉਹਨਾਂ ਨੇ ਵੀ ਇਹ ਗੱਲ ਆਖੀ ਹੈ ਕਿ ਸਾਡੇ ਕੰਮ ਨਹੀਂ ਹੋ ਰਹੇ, ਅਫਸਰ ਸਾਡੀ ਮਰਜ਼ੀ ਨਾਲ ਨਹੀਂ ਲੱਗ ਰਹੇ, ਅਫਸਰ ਸਾਡੀ ਗੱਲ ਨਹੀਂ ਸੁਣ ਰਹੇ। ਇਹ ਗੱਲਾਂ ਵੀ ਉਸ ਮਿਲਣੀ ਦੇ ਵਿੱਚ ਹੋਈਆਂ ਨੇ। ਪਰ ਅਨਮੋਲ ਗਗਨ ਮਾਨ ਉਹਨਾਂ ਵਲੰਟੀਅਰਸ ਦੇ ਵਿੱਚੋਂ ਸੀਗੇ ਆਮ ਆਦਮੀ ਪਾਰਟੀ ਦੇ ਵਿੱਚ ਜਿਨ੍ਹਾਂ ਨੇ ਆਪਣੀ ਟਰੋਲਿੰਗ ਵੀ ਝੱਲੀ ਹੈ ਐਮਐਸਪੀ ਨੂੰ ਲੈ ਕੇ। ਪੰਜ ਮਿੰਟਾਂ 'ਚ ਐਮਐਸਪੀ ਦੀ ਗੱਲ ਜਿਹੜੀ ਉਹਨਾਂ ਨੇ ਆਖੀ ਸੀ ਕਿ ਕੈਪਟਨ ਸਾਹਿਬ ਨੂੰ ਹਟਾਓ, ਅਸੀਂ ਪੰਜ ਮਿੰਟਾਂ 'ਚ ਐਮਐਸਪੀ ਦੇਵਾਂਗੇ, ਇਹ ਗੱਲ ਉਹਨਾਂ ਨੇ ਆਖੀ ਸੀ। ਬਾਅਦ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਕਿ ਚਲੋ ਉਦੋਂ ਅਸੀਂ ਆਪੋਜੀਸ਼ਨ 'ਚ ਸੀਗੇ ਜਾਂ ਸਾਨੂੰ ਇੰਨਾ ਨਹੀਂ ਸੀ ਪਤਾ, ਮੈਂ ਐਕਸਪੀਰੀਅੰਸ ਨਹੀਂ ਸੀ, ਹਨਾ। ਇਹ ਗੱਲਾਂ ਉਹਨਾਂ ਨੇ ਕੀਤੀਆਂ ਜਦੋਂ ਮੰਤਰੀ ਬਣਦੇ ਨੇ ਬਾਅਦ ਦੇ ਵਿੱਚ ਕਿ ਲੰਮਾ ਪ੍ਰੋਸੀਜਰ ਹੁੰਦਾ, ਬਹੁਤ ਚੀਜ਼ਾਂ ਹੁੰਦੀਆਂ ਨੇ, ਸਰਕਾਰ ਐਂ ਨਹੀਂ ਚੱਲਦੀ, ਸਾਨੂੰ ਨਹੀਂ ਸੀ ਪਤਾ, ਚਲੋ ਅਸੀਂ ਵੀ ਨਿਆਣੇ ਸੀ। ਤੇ ਸੋ ਇਹ ਗੱਲਾਂ ਉਹਨਾਂ ਨੇ ਐਕਸੈਪਟ ਵੀ ਕੀਤੀਆਂ। ਬਾਅਦ ਦੇ ਵਿੱਚ ਉਹ ਚੀਜ਼ਾਂ ਟਰੋਲ ਵੀ ਹੋਈਆਂ। ਜਾਂ ਕੇਜਰੀਵਾਲ ਹੋਰਾਂ ਨੂੰ ਉਹਨਾਂ ਨੇ ਇਹ ਆਖਿਆ ਸੀ ਕਿ ਕੋਈ ਇਹਨਾਂ ਨੂੰ ਪਾਪਾ ਕਹਿੰਦਾ, ਕੋਈ ਇਹਨਾਂ ਨੂੰ ਭਰਾ ਕਹਿੰਦਾ, ਹੈ ਨਾ। ਉਹ ਵੀਡੀਓ ਵੀ ਜਿਹੜੀ ਆ ਸਰਬਜੀਤ ਝਿੰਜਰ ਹੋਰਾਂ ਨੇ ਸਾਂਝੀ ਕੀਤੀ ਹੈ। ਜਦੋਂ ਇੰਨੀਆਂ ਚੀਜ਼ਾਂ, ਮਤਲਬ ਪਾਰਟੀ ਦੇ ਲਈ ਕੰਮ ਹਰ ਕੋਈ ਕਰਦਾ, ਚਾਹੇ ਅਕਾਲੀ ਦਲ ਲਈ ਕੋਈ ਕਰ ਰਿਹਾ ਹੋਵੇ, ਚਾਹੇ ਕਾਂਗਰਸ ਲਈ ਕਰ ਰਿਹਾ ਹੋਵੇ, ਚਾਹੇ ਆਮ ਆਦਮੀ ਪਾਰਟੀ ਹੋਵੇ, ਬੀਜੇਪੀ ਹੋਵੇ, ਬਸਪਾ ਹੋਵੇ, ਸੀਪੀਆਈ ਹੋਵੇ, ਸੀਪੀਆਈਐਮ ਹੋਵੇ, ਕੋਈ ਵੀ ਪਾਰਟੀ ਹੋਵੇ, ਮਤਲਬ ਸਾਰੇ ਕੰਮ ਤਾਂ ਕਰਦੇ ਨੇ ਆਪਦੀ ਪਾਰਟੀ ਦੇ ਲਈ, ਪਰ ਕਿਤੇ ਨਾ ਕਿਤੇ ਜੋ ਤੁਸੀਂ ਐਕਸਪੈਕਟ ਕਰਦੇ ਹੋ ਜਦੋਂ ਉਹ ਨਹੀਂ ਮਿਲਦਾ ਤਾਂ ਦਿਲ ਨਿਰਾਸ਼ ਵੀ ਹੁੰਦੇ ਨੇ। ਜਿਹੜੀ ਗੱਲ ਅਨਮੋਲ ਗਗਨ ਮਾਨ ਹੋਰਾਂ ਨੇ ਲਿਖੀ ਹੈ ਕਿ ਅੱਜ ਦਿਲ ਦੇ ਉੱਤੇ ਭਾਰ ਹੈ, ਸੋ ਮੈਂ ਸਿਆਸਤ ਤੋਂ ਕਿਨਾਰਾ ਕਰ ਰਹੀ ਹਾਂ। ਸੋ ਅਗਲਾ ਸਟੈਪ ਉਹਨਾਂ ਦਾ ਕੀ ਹੋਊਗਾ, ਹਾਲੇ ਤੱਕ ਮੀਡੀਆ ਦੇ ਮੁਖਾਤਬ ਨਹੀਂ ਹੋਏਗੇ ਜਾਂ ਆਮ ਆਦਮੀ ਪਾਰਟੀ ਵੱਲੋਂ ਵੀ ਕੋਈ ਬਿਆਨ ਹਾਲੇ ਤੱਕ ਸਾਂਝਾ ਨਹੀਂ ਕੀਤਾ ਗਿਆ। ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕੁਝ ਵਾਪਰਦਾ, ਪਰ ਜੋ ਕਿਆਸ ਕਿਆਸ ਰਾਈਆਂ ਲਾਈਆਂ ਜਾ ਰਹੀਆਂ ਨੇ ਕਿ ਰਣਜੀਤ ਸਿੰਘ ਗਿੱਲ ਜਿਹੜੇ ਆ ਖਰੜ ਤੋਂ ਬਾਈ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਹੋ ਸਕਦੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।